ਲੋ ਜੀ, ਠੰਡਾ ਠੰਡਾ ਪਾਣੀ ਕਨਿਕਾ। ਮੰਮੀ ਜੀ ਪਹਿਲਾਂ ਮੇਰੇ ਕੋਲ ਬੈਠੇ ਸੀ, ਮੰਮੀ ਕਹਿੰਦੇ, ਹਾਏ ਓਏ ਹੋਏ, ਕਿੱਦਾਂ ਸਾਰੇ ਜਾਣੇ ਹੁਣ ਆ ਗਏ ਆ। ਹਾਂਜੀ, ਹੁਣ ਕਾਲਜ ਆ ਅਸੀਂ ਤੇ ਰਿਸੈਸ ਹੋਈ ਓ ਆ ਤੇ ਹੁਣ ਵਿਹਲੇ ਆ, ਅਸੀਂ ਗੱਲਾਂ ਕਰ ਰਹੇ ਆ। ਹੋਰ ਸੁਣਾਓ ਜਸ਼ਿਕਾ ਜੀ?
ਹੋਰ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਸੋ ਹੈਲੋ ਕਰ ਦਿਓ ਸਾਰਿਆਂ ਨੂੰ। ਤੇ ਹੋਰ ਕੱਲ੍ਹ ਪਰਸੋਂ ਅਸੀਂ ਪਾਰਟੀ ਕੀਤੀ ਸੀਗੀ। ਗਿੰਨੀ ਵੀ, ਗਿੰਨੀ ਅੱਜ ਫੇਰ ਨਹੀਂ ਆਏ।
ਬਿਮਾਰੀ ਬੜੀ।
ਹਾਂ, ਛੁੱਟੀਆਂ ਵੀ ਬਹੁਤ ਕਰਦੀ ਆ। ਕੋਈ ਨਹੀਂ, ਕੋਈ ਨਹੀਂ, ਉਹਨਾਂ ਨੂੰ ਪੁੱਛਦੇ ਆ ਅਸੀਂ ਫੋਨ ਕਰਕੇ।
ਉਹਨੇ ਹੁਣ ਫੇਰ ਕਹਿਣਾ ਵਲੌਗ 'ਚ।
ਹਾਂ, ਫੇਰ ਕਹਿਣਾ ਤੂੰ ਵਲੌਗ 'ਚ ਵੇਖਿਆ। ਆਂਦੀ ਹੈ ਨਹੀਂ ਛੁੱਟੀ, ਗੱਲ ਬਿਮਾਰ ਹੋ ਜਾਂਦੀ, ਫੇਰ ਕਹਿੰਦੀ ਮੈਨੂੰ 10 ਦਿਨਾਂ ਦੇ ਮੈਂ ਬਿਮਾਰ ਆ, ਬਿਮਾਰ ਆ, ਹਨਾ ਵੀ। ਚਲੋ ਹੁਣ ਦੇਖਦੇ ਕਿੱਦਾਂ ਹੁੰਦੀ ਆ। ਹਾਂਜੀ, ਕਾਲਜ ਤੋਂ ਛੁੱਟੀ ਹੋ ਗਈ ਆ ਤੇ ਹੁਣ ਅਸੀਂ ਆਏ ਆ ਗੁਰਦੁਆਰੇ ਬਾਈ ਤਿਲਕੁ ਜੀ ਦੇ। ਕਹਿੰਦੇ ਕਨਿਕਾ ਜੀ ਪਿਆਸ ਲੱਗੀ ਆ, ਪਾਣੀ ਪੀਣਾ। ਮੈਂ ਕਿਹਾ ਚਲੋ ਮੱਥਾ ਟੇਕ ਲੈਂਦੇ ਆ, ਨਾਲੇ ਪਾਣੀ ਪਿਲਾ ਦਿੰਦੇ ਆ। ਸੋ ਹੁਣ ਅਸੀਂ ਅੰਦਰ ਜਾ ਕੇ ਦਰਸ਼ਨ ਕਰਦੇ ਆ। ਚਲੋ ਹੁਣ ਕਨਿਕਾ ਜੀ ਨੂੰ ਪ੍ਰਸ਼ਾਦ ਦੇਈਏ। ਬਾਬਾ ਜੀ ਹੈ ਨਹੀਂ ਗੇ ਅੱਜ, ਪਾਠੀ ਉਹ ਖੋਲ੍ਹਦਾ ਨਹੀਂ।
ਜ਼ਿਆਦਾ ਦੇ ਦਿਓ।
ਓਕੇ ਓਕੇ, ਲੋ ਜੀ।
ਮੈਂ ਹੱਥ ਦੇਖੀ, ਮੈਂ ਵੀ ਲਾ ਲਾ ਕੇ।
ਲੋ।
ਥੋੜ੍ਹਾ ਜਿਹਾ ਹੋਰ।
ਥੋੜ੍ਹਾ ਜਿਹਾ ਹੋਰ। ਲੋ, ਹੁਣ ਅਸੀਂ ਵੀ ਲੈ ਕੇ ਚੱਲਦੇ ਹਾਂ। ਹੁਣ ਅਸੀਂ ਪੀਣਾ ਪਾਣੀ, ਜਲ ਛਕਣਾ ਆ। ਤੇ ਇੱਧਰ ਪਹਿਲਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਈਏ। ਸੱਚੇ ਪਾਤਸ਼ਾਹ। ਤੇ ਚਲੋ ਕਨਿਕਾ, ਹੁਣ ਤੁਹਾਨੂੰ ਪਾਣੀ ਪਿਲਾਈਏ। ਤੁਸੀਂ ਦੇਖ ਸਕਦੇ ਹੋ, ਇੱਥੇ ਲੰਗਰ 24 ਘੰਟੇ ਚੱਲਦਾ ਰਹਿੰਦਾ ਆ ਗੁਰੂ ਘਰ, ਬਾਈ ਤਿਲਕੁ ਜੀ ਦੇ ਗੁਰਦੁਆਰੇ। ਤੇ ਹੁਣ ਅਸੀਂ ਸਿਰਫ ਪਾਣੀ ਹੀ ਪੀਣਾ ਆ। ਅੰਕਲ ਜੀ ਲੈਣ ਗਏ, ਕਹਿੰਦੇ ਬੈਠੋ, ਅਸੀਂ ਪਾਣੀ ਲੈ ਕੇ ਆਉਂਦੇ ਆ। ਗਰਮੀ ਵੀ ਬਹੁਤ ਲੱਗਦੀ ਹੈ ਕਨਿਕਾ। ਨਹੀਂ ਆ ਗਿਆ ਆ ਬਾਬਾ ਜੀ। ਲੋ ਜੀ, ਠੰਡਾ ਠੰਡਾ ਪਾਣੀ ਕਨਿਕਾ। ਇਹਨੂੰ ਪਿਆਸ ਬਹੁਤ ਲੱਗੀ ਸੀ। ਹੁਣ ਠੀਕ ਹੈ?
ਪਾਣੀ ਤਾਂ ਪੀ ਲੈਂਦੇ ਮੈਨੂੰ।
ਪੀ ਲਾ। ਹਾਂਜੀ, ਹੁਣ ਅਸੀਂ ਆ ਗਏ ਆ ਘਰੇ। ਤੇ ਹੁਣ ਮੰਮੀ ਜੀ, ਕਿੱਦਾਂ ਹੋਇਆ ਦਿਨ ਤੁਹਾਡਾ?
ਬਸ ਵਧੀਆ ਹੀ ਆ।
ਓਕੇ, ਤੇ ਹੁਣ ਆ ਲਓ ਪ੍ਰਸ਼ਾਦ। ਅੱਛਾ। ਹਾਂਜੀ, ਅਸੀਂ ਗਏ ਸੀ gurudwara. ਹਾਂਜੀ, ਉਹ ਕਨਿਕਾ ਨੂੰ ਪਿਆਸ ਜਿਹੀ ਲੱਗ ਗਈ ਸੀ ਤੇ ਕਹਿੰਦੀ ਪਾਣੀ ਪੀਣਾ। ਮੈਂ ਕਿਹਾ ਚਲੋ ਨਾਲੇ ਗੁਰਦੁਆਰੇ ਜਾ ਆਉਂਦੇ ਆ।
ਬਾਬਾ ਤਿਲਕੁ ਦਾ?
ਹਾਂਜੀ ਹਾਂਜੀ, ਆ ਲਓ, ਛਕੋ। ਤੇ ਅਸੀਂ ਸਾਰਿਆਂ ਨੂੰ ਵੰਡਦੇ ਹਾਂ ਪ੍ਰਸ਼ਾਦ ਤੇ ਆਪ ਵੀ ਛਕਦੇ ਹਾਂ। ਫੇਰ ਮਿਲਦੇ ਹਾਂ ਤੁਹਾਨੂੰ ਸਾਰੇ। ਉਹ ਹਾਂ ਮੰਮੀ ਜੀ, ਆਈਸਕ੍ਰੀਮ ਕਿੱਦਾਂ ਰਹੀ?
ਪਤਾ ਨਹੀਂ, ਮੈਂ ਦੇਖੀ ਨਹੀਂ।
ਉਹ ਦੇਖੀਏ, ਵੈਸੇ ਲਾਈਟ ਕਿੱਦਾਂ ਰਹੀ?
ਜਾਂਦੀ ਰਹੀ ਉਹ ਤਾਂ। ਰਾਤੀ ਕੱਟ ਲੱਗਦਾ ਸੀ।
ਓਕੇ, ਚਲੋ ਫਿਰ ਵੀ ਦੇਖਦੇ ਆ ਕਿਹੋ ਜਿਹੀ ਰਹੀ ਆ। ਉੱਦਾਂ ਤਾਂ ਬਰਫ਼ ਤਾਂ ਮੰਮੀ ਕਾਫੀ ਇੱਥੇ ਜੰਮੀ ਹੋਈ ਆ।
ਤੇ ਉੱਦਾਂ ਖੋਲ ਕੇ ਦੇਖ ਲੈਂਦੇ ਆ ਕਿੱਦਾਂ ਦੀ ਆਈਸਕ੍ਰੀਮ ਆ। ਫਾਈਨਲੀ ਦੇਖਦੇ ਆ ਹੁਣ। ਕੱਢੋ ਕੱਢੋ, ਥੱਲੇ ਰੱਖੋ ਰੱਖੋ। ਓਹੋ, ਉਹੀ ਗੱਲ ਹੋਈ, ਇਹ ਤਾਂ ਜੰਮੀ ਨੂੰ ਇਹਦਾ ਪਾਣੀ ਨਹੀਂ ਪਈ ਆ। ਮੰਮੀ, ਇਹ ਕੀ ਹੋਇਆ?
ਉਹ ਬਰਫ਼ ਦੇ ਥੱਲੇ ਡੋਂਗੇ ਰੱਖਣਾ ਸੀ ਤੇ ਉੱਪਰ ਰੱਖਿਆ ਬਰਫ਼ ਦੇ, ਤਾਂ ਨਹੀਂ ਜੰਮੀ।
ਉੱਪਰ ਕਿੱਦਾਂ ਰੱਖਦੇ? ਉਹ ਤਾਂ ਬਰਫ਼ ਹੀ ਬਹੁਤ ਜੰਮੀ ਹੋਈ ਸੀਗੀ।
ਹੁਣ ਬੰਦ ਕਰ ਦੋ ਫਰਿੱਜ ਜਰਾ।
ਹੁਣ ਮੈਨੂੰ ਐਦੀ ਪੀਣਾ ਪੈਣਾ। ਚਲੋ ਕੋਈ ਨਹੀਂ, ਸ਼ੇਕ ਸਹੀ ਹੈ ਮੰਮੀ।
ਹੋਰ ਚਾਕਲੇਟ ਸ਼ੇਕ।
ਹੋਰ ਹੁਣ ਐਦੀ ਗਲਾਸ ਚ ਪਾ ਕੇ ਇਹਨੂੰ ਪੀਂਦੇ ਆ।
ਮੈਂ ਕਿਹਾ ਰਹਿਣ ਦੇ, ਫਿਰ ਜਰਾ ਕੁ ਜੰਮ ਜੂਗੀ ਠਹਿਰ ਕੇ, ਬਰਫ਼ ਬੰਦ ਕਰ ਦਿੰਦੇ ਆ, ਫਿਰ ਬਰਫ਼ ਨਿਕਲ ਜਾਊ, ਫਿਰ ਥੱਲੇ ਰੱਖ ਦੇ।
ਹਾਂ, ਐਦਾਂ ਵੀ ਸਹੀ ਆ। ਚਲੋ ਤੁਹਾਨੂੰ ਅਸੀਂ ਆਈਸਕ੍ਰੀਮ ਬਣਾ ਕੇ ਹੀ ਖਾਵਾਂਗੇ।
ਹੁਣ ਤੁਹਾਨੂੰ
ਹਨਾ, ਸ਼ੇਕ ਬਣਾ, ਉਹ ਪਪੀਤਾ ਸ਼ੇਕ ਬਣਾ ਦਿਓ ਤੇ ਉਹ ਪੀ ਲੈਂਦੇ ਆ ਤੇ ਫਿਰ ਇਹ ਵੀ ਅਸੀਂ ਖਾ ਲੋ।
ਉਹ ਬਣਾ ਦੇ। ਉਹ ਵੀ ਮੈਂ ਬਾਹਰ ਠੰਡਾ ਹੋਣੇ ਨੂੰ ਰੱਖਿਆ ਵਾ, ਫਰਿੱਜ 'ਚ ਰੱਖਿਆ ਠੰਡਾ।
ਓਕੇ ਓਕੇ, ਫਿਰ ਬਣਾ ਕੇ ਫਿਰ ਉਹ ਪੀਂਦੇ ਆ ਅਸੀਂ। ਹਾਂਜੀ, ਹੁਣ ਅਸੀਂ ਕੱਪੜੇ ਕੁਪੜੇ ਪਾ ਕੇ ਬਹਿ ਗਏ ਆ ਤੇ ਹੇਅਰ ਸਟਾਈਲ ਤੁਸੀਂ ਦੇਖ ਸਕਦੇ ਹੋ। ਮੈਂ ਹਲੇ ਵੀ ਮੰਮੀ ਜੀ ਤੋਂ ਸਿਰ ਬਵਾਉਂਦੀ ਹਾਂ, ਹਨਾ ਮੰਮੀ ਜੀ?
ਹੁਣ ਥੋੜਾ ਜੂਸ ਪੀ ਲਓ।
ਹਾਂਜੀ, ਲਓ ਜੀ ਜੂਸ। ਮੰਮੀ ਜੀ ਹਲੇ ਮੇਰਾ ਸਿਰ ਵਾਹੁੰਦੇ ਆ, ਹਨਾ ਮੰਮੀ ਜੀ?
ਹੋਰ ਹੁਣ ਐਡੀ ਬੜੀ ਹੋ ਗਈ, ਸਿਰ ਵੀ ਮੈਨੂੰ ਬਾਹਣਾ ਪੈਂਦਾ।
ਮੈਨੂੰ ਵਧੀਆ ਲੱਗਦਾ ਮੰਮੀ ਜੀ ਤੋਂ ਬਹਾਣਾ। ਮੰਮੀ ਸਾਫ਼ ਵਾਹ ਦਿੰਦੇ, ਮੇਰੇ ਤੋਂ ਨਾ ਬੰਦੜੀ ਆ। ਆ ਦੇਖੋ ਕਿੱਦਾਂ ਮਿੰਡੀਆਂ ਕੀਤੀਆਂ ਆ ਮੇਰੇ ਬੱਚਿਆਂ ਵਾਂਗੂ।
ਸਾਡੇ ਲਈ ਬੱਚਾ ਹੀ ਹੈ।
ਹਾਂ, ਮੈਂ ਤਾਂ ਹੀ ਕਰਕੇ ਵਾਹੁੰਦੀ ਹੁੰਦੀ ਹਾਂ, ਫਿਰ ਆਪੇ ਵਾਹੀ ਜਾਣਾ ਵੱਡੇ ਮੈਂ ਜਦੋਂ ਹੋ ਜਾਣਾ, ਮੇਰਾ ਪੜ੍ਹ ਪਲੱਸ 2 ਹੋ ਜਾਣੀ ਹੈਗੀ ਆ, ਫਿਰ ਤਾਂ ਫਿਰ ਆਪੇ ਬਾਰੇ ਕਰਨਾ
ਫਿਰ ਆਪੇ ਵਾਲੇ ਕਰਨਾ, ਫਿਰ ਵੱਡੀ ਹੋ ਜਾਣਾ।
ਤੇ ਫਿਰ ਵੀ ਤਾਂ ਛੋਟੇ ਹੀ ਰਹਿਣਾ ਤੁਹਾਡੇ ਲਈ। ਚਲੋ ਹੁਣ ਅਸੀਂ ਜੂਸ ਪੀਂਦੇ ਹਾਂ, ਤੁਸੀਂ ਵੀ ਪੀਓ ਆਪਣਾ, ਤੇ ਹੁਣ ਅਸੀਂ ਪੀਂਦੇ ਹਾਂ, ਫਿਰ ਆ ਜਾਓ ਅਸੀਂ ਗੱਲਾਂ ਕਰਦੇ ਹਾਂ। ਲੋ ਜੀ, ਮੰਮੀ ਜੀ ਆ ਗਏ ਆ ਸਾਡੇ ਕੋਲ। ਹਾਂਜੀ ਮੰਮੀ ਜੀ, ਖੁਸ਼ ਹੋ ਗਏ। ਹੁਣ ਅਸੀਂ ਮੰਮੀ ਜੀ ਨੂੰ ਸਾਰਾ ਦਿਨ ਦਾ ਦੱਸਣਾ ਆ ਕਿੱਦਾਂ ਕਿੱਦਾਂ ਹੋਈ, ਫੇਰ ਸਾਹ ਆਉਂਦਾ ਆ ਸਾਨੂੰ।
ਉਦੋਂ ਤੱਕ ਮੈਨੂੰ ਵੀ ਮੈਂ ਯਕੀਨ ਨਹੀਂ ਆ।
ਹਾਂ, ਮੰਮੀ ਵੀ ਆ ਕੇ ਬਹਿ ਜਾਂਦੇ, ਹਾਂ ਮੈਨੂੰ ਗੱਲ ਦੱਸ ਕਿੱਦਾਂ ਹੋਈ ਅੱਜ। ਤਾਂ ਹੀ ਆਂਦੀ ਮੈਂ ਪੁੱਛਿਆ ਮੰਮੀ ਨੂੰ, ਮੰਮੀ ਜੀ ਤੁਹਾਡਾ ਦਿਨ ਕਿੱਦਾਂ ਦਾ ਰਿਹਾ? ਹੁਣ ਮੰਮੀ ਜੀ ਨੂੰ ਦੱਸੂਗੇ ਐਨ ਵਿਚਾਰ ਨਾਲ ਕਿਹਦਾ ਫੋਨ ਆਇਆ ਸੀ, ਕਿੱਦਾਂ ਹੋਇਆ ਸੀ।
ਉਹਦੇ ਇਕੱਲੇ ਉਹ। ਅੱਜ ਤੇਰੀਆਂ ਦੋ ਮਾਸੀਆਂ ਦੇ ਫੋਨ ਆਏ।
ਅੱਛਾ ਅੱਛਾ।
ਗੱਲਾਂ ਕਰੀਏ ਬਸ।
ਹਾਂ, ਆਹੋ ਕੰਮ ਹੀ ਨਹੀਂ ਹੁੰਦਾ।
ਇੱਕ ਭਿੰਦਰ ਮਾਸੀ ਦਾ, ਇੱਕ ਗੁਰਪ੍ਰੀਤ ਮਾਸੀ ਦਾ।
ਅੱਛਾ, ਪਿੰਦੇ ਮਾਸੀ ਦਾ ਵੀ ਆਇਆ ਸੀਗਾ ਨਾ।
ਹਾਂ।
ਤੇ ਅੱਜ ਪਹਿਲਾਂ ਮੇਰਾ ਰਹਿ ਗਿਆ ਸੀ, ਮੈਂ ਬਲੌਗ ਸ਼ੂਟ ਕੀਤੇ ਹੀ ਨਹੀਂ ਸੀ ਮੰਮੀ। ਮੈਂ ਕਿਹਾ ਅੱਜ ਮੈਂ ਕਿਹਾ ਲੈ ਵੀ ਰਹਿ ਗਿਆ ਬਲੌਗ, ਮੈਂ ਕਿਹਾ ਕਿੱਦਾਂ ਹੋਊਗਾ।
ਹੂੰ। ਅੱਛਾ।
ਮੈਂ ਨਾ ਖੁਦ ਨੂੰ ਚੈਲੰਜ ਦਿੱਤਾ ਆ, ਮੈਂ ਕਿਹਾ 7 ਦਿਨ ਬਲੌਗ ਬਣਾਉਣਾ ਆ ਮੈਂ। ਤੇ ਨਾ ਮੈਂ ਕਿਹਾ ਮੇਰਾ ਚੈਲੰਜ ਦਾ ਰਿਕਾਰਡ ਟੁੱਟ ਜਾਣਾ।
ਤੋੜਨਾ ਨਹੀਂ ਹੈਗਾ ਬੱਚੇ।
ਮੈਂ ਫੇਰ ਜੁੱਟ ਗਈ, ਮੈਂ ਕਿਹਾ ਜਸ਼ਿਕਾ ਆ ਜਾ, ਅਸੀਂ ਸ਼ੂਟ ਕਰੀਏ। ਫਿਰ ਅਸੀਂ ਸ਼ੂਟ ਕੀਤਾ, ਫਿਰ ਸ਼ੁਰੂ ਕੀਤਾ, ਫਿਰ ਗੱਲਾਂ ਕੀਤੀਆਂ।
ਹਾਂ।
ਉਹ ਤਾਂ ਥੋੜੀ ਬੋਲਦੀ ਹੈਗੀ।
ਜੈਸਿਕਾ।
ਹਾਂ, ਗਿੰਨੀ ਅੱਜ ਆਈ ਨਹੀਂ ਮੰਮੀ।
ਅੱਛਾ।
ਗਿੰਨੀ ਅੱਜ ਆਈ ਨਹੀਂ ਹੈਗੀ।
ਦਾੜ ਦੁਖਦੀ ਸੀ।
ਜਸ਼ਿਕਾ ਤਾਂ ਬੋਲਦੀ ਨਹੀਂ, ਉਹ ਤਾਂ ਹਾਂਜੀ ਹਾਂਜੀ ਕਹਿੰਦੀ ਰਹਿੰਦੇ ਆ।
ਉਹ ਮੇਰੇ ਮਾਂ ਘੱਟ ਬੋਲਦੀ।
ਹਾਂ, ਹੁਣ ਤਾਂ ਫੇਰ ਵੀ ਮੰਮੀ ਬੋਲਣ ਲੱਗ ਪਿਆ। ਮੈਂ ਮੰਮੀ ਨੂੰ ਕਿੰਨੀ ਵਾਰ ਕਿਹਾ, ਮੰਮੀ ਬੋਲਿਆ ਕਰੋ, ਥੋੜਾ ਬਹੁਤ ਗੱਲਾਂ ਕਰਿਆ ਕਰੋ। ਮੰਮੀ ਬਸ ਦੇਖਦੇ ਰਹਿੰਦੇ ਮੈਨੂੰ। ਮੈਂ ਕਿਹਾ ਫਿਰ ਮੈਂ ਕੀ ਗੱਲ ਕਰਾਂ ਮੰਮੀ। ਤੁਸੀਂ ਇੱਧਰ ਮੌਸਮ ਦੇਖ ਸਕਦੇ ਹੋ, ਬੱਦਲ ਹੋ ਗਿਆ ਆ। ਲੋ ਜੀ, ਬੱਦਲ ਹੋ ਜਾਂਦਾ ਆ ਬਲੌਗ ਬਣਦਾ ਹੋਇਆ। ਤੇ ਇੱਧਰ ਮੰਮੀ ਜੀ ਕੱਪੜੇ ਲਾਉਂਦੇ ਹੋਏ, ਸੁੱਕਣੇ ਪਾਇਓ। ਮੰਮੀ ਜੀ ਨੱਠੇ ਆਏ। ਮੰਮੀ ਜੀ ਪਹਿਲਾਂ ਮੇਰੇ ਕੋਲ ਬੈਠੇ ਸੀ। ਮੰਮੀ ਕਹਿੰਦੇ, ਹਾਏ ਓਏ ਓਏ ਓਏ। ਮੈਂ ਕਿਹਾ ਮੰਮੀ ਨੂੰ ਕੀ ਹੋ ਗਿਆ? ਬੱਦਲ ਉਧਰ ਗੜਗੜ ਕਰਦਾ ਪਿਆ ਸੀ।
ਮੈਂ ਤਾਕੀ ਚੋਂ ਦੇਖ ਲਿਆ ਸੀ।
ਅੱਛਾ ਅੱਛਾ, ਕਿੱਦਾਂ ਕਰਦੇ ਸੀ? ਹਾਏ ਓਏ ਓਏ ਓਏ। ਮੈਂ ਕਿਹਾ ਕਦੋਂ ਪਤਾ ਕਿੱਥੋਂ ਯਾਦ ਆ ਗਿਆ ਮੰਮੀ ਨੂੰ। ਜਦੋਂ ਮੰਮੀ ਕਹਿੰਦੇ ਬਾਹਰ ਦੇਖ ਬੱਦਲ ਕਿੰਨਾ ਹੋਇਆ ਆ, ਮੈਂ ਕੱਪੜੇ ਸੁੱਕਣੇ ਪਾਏ ਹੋ ਆ। ਹਾਂ, ਮਿਰਚਾਂ ਵੀ ਚੱਕ ਲੋ, ਫਰਸ਼ ਬਹੁਤ ਗਰਮ ਆ ਪਰ। ਹਾਂ, ਲੋ ਜੀ, ਮਿਰਚਾਂ ਵੀ ਚੱਕਣੀਆਂ ਜ਼ਰੂਰੀ ਹੈ ਕਹਿੰਦੇ।
ਤਾਂ ਮੂੰਹੋਂ ਨਿਕਲ ਗਿਆ।
ਹਾਂਜੀ, ਲਾਲ ਮਿਰਚਾਂ ਦੇਖੋ। ਤੇ ਇੱਧਰ ਬੱਦਲ ਬਹੁਤ ਹੋ ਗਿਆ ਆ। ਇੱਧਰ ਦੇਖੋ ਮੀਂਹ ਕਿੰਨਾ ਤੇਜ਼ ਆ ਗਿਆ ਜੀ। ਮੀਂਹ ਬਹੁਤ ਤੇਜ਼ ਪੈ ਰਿਹਾ ਆ, ਅਸੀਂ ਦੇਖ ਰਹੇ ਹਾਂ। ਇੰਨਾ ਤੇਜ਼ ਮੀਂਹ ਬੜੇ ਚਿਰਾਂ ਬਾਅਦ ਦੇਖਿਆ। ਲੋ ਜੀ, ਬੱਦਲ ਵੀ ਬਹੁਤ ਹੋਇਆ ਅੱਜ। ਹਾਂਜੀ, ਬਾਹਰ ਤਾਂ ਬਹੁਤ ਮੀਂਹ ਪੈ ਰਿਹਾ ਆ ਜੋਰੋ ਸ਼ੋਰੋ ਦਾ। ਜੇ ਪਹਿਲਾਂ ਪੈਂਦਾ ਤਾਂ ਅਸੀਂ, ਮੰਮੀ ਜੀ ਕਹਿੰਦੇ ਮੈਂ ਪਕੌੜੇ ਬਣਾ ਲੈਣੇ ਸੀਗੇ, ਪਰ ਲੇਟ ਹੋ ਗਿਆ।
ਸ਼ਾਮ ਨੂੰ ਪਿਆ 4 ਵਜੇ।
ਹਾਂ, ਲੇਟ ਹੋ ਗਿਆ।
4 ਵਜੇ ਗਏ।
ਕਿੰਨੇ ਵੱਜ ਗਏ ਹੁਣ? ਹਾਂਜੀ, 4 ਹੀ ਵੱਜਣ ਲੱਗੇ ਆ। ਲੇਟ ਹੋ ਗਿਆ ਮੀਂਹ, ਥੋੜਾ ਪਹਿਲਾਂ ਪੈਣਾ ਚਾਹੀਦਾ ਸੀ। ਫਿਰ ਮੰਮੀ ਦੇ ਰੈਡੀ ਸ਼ੈਡੀ ਹੋ ਗਏ, ਪਕੌੜੇ ਤਲਨੇ ਸੀ। ਹਾਂਜੀ, ਇੱਧਰ ਆ ਗਏ ਬੀਬੀ ਜੀ ਚੋਕਲੇਟ ਲੈ ਕੇ। ਲਿਆਓ ਬੀਬੀ ਜੀ, ਹੁਣ ਅਸੀਂ ਖਾਂਦੇ ਆ। ਬੀਬੀ ਜੀ ਤੁਸੀਂ, ਹਾਂਜੀ ਹਾਂਜੀ, ਹੈਲੋ ਕਰ ਦੋ ਇੱਧਰ ਸਾਰਿਆਂ ਨੂੰ। ਹੈਲੋ। ਚਲੋ ਹੁਣ ਅਸੀਂ ਚੋਕਲੇਟ ਖਾਂਦੇ ਆ। ਬੀਬੀ ਜੀ ਦੁਕਾਨ ਤੋਂ ਆ ਗਏ ਆ ਤੇ ਹੁਣ ਖਾਂਦੇ ਆ। ਲੋ ਜੀ, ਟੂ ਬੇਬੀਸ ਮਸਤੀ ਕਰਦੇ ਆ ਇੱਧਰ। ਕਿਰਨ, ਹੈਲੋ ਹੈਲੋ। ਕਹਿੰਦੀ ਮੈਨੂੰ ਵੀ ਕਰੋ, ਮੇਰੇ ਨਾਲ ਵੀ ਕਰ ਲੋ। Hello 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 hello. ਦੋਏ ਜਾਣੇ ਕਿਸ ਕਰਨ ਲੱਗੀ ਸੀ ਉਹ। ਉਹ ਹਲੇ ਸੰਗਦੀ ਆ। ਮੂੰਹ ਸਾਫ਼ ਕਰਨਾ
ਹਾਏ ਹਾਏ।
ਆ ਲੈ ਲੁੱਕ ਗਈ।
ਕੀ ਇਹਦਾ ਨਾਮ?
ਅਨਾਇਆ।
ਅਨਾਇਆ। ਅਨਾਇਆ ਤੇਰਾ।
ਖੇਲਦੀਆਂ ਆ ਦੋ ਜਣੀਆਂ। ਹਾਂ, ਹੋਰ ਸੁਣਾ ਕਿੰਨਾ ਕਿੱਦਾਂ? ਵਧੀਆ। ਹਾਂ ਵਧੀਆ। ਆਂਟੀ ਹੋਣੀ ਕਿੱਦਾਂ? ਠੀਕ ਠੀਕ, ਵਧੀਆ ਵਧੀਆ। ਉੱਧਰ ਮੰਮੀ ਜੀ ਆ। Hello aunty. ਉਧਰ ਕਿਰਨ ਆਂਦੇ ਹੋਏ, ਪਿੱਛੇ ਆਂਟੀਆਂ ਗੱਲਾਂ ਕਰਦੇ ਹੋਏ। Hello aunty.
ਵੀ ਕਰਦੀ ਦੀਦੀ ਕੀ?
ਇੱਧਰ ਬਲਜੀਤ ਆਂਟੀ ਜੀ। ਹਾਂਜੀ, ਆ ਗਏ ਆ ਗਏ। ਇਹ ਕਿਰਨ। ਮੌਸਮ ਬਹੁਤ ਘੈਂਟ ਹੋ ਗਿਆ, ਸਾਰੇ ਜਾਣੇ ਇਕੱਠੇ ਹੋ ਗਏ। ਇੱਧਰ ਨਿਆਣੇ ਖੇਲਦੇ ਹੋਏ, ਇੱਧਰ ਮੰਮੀ ਜੀ ਬੁਲਾਉਂਦੇ ਹੋਏ। ਮੰਮੀ ਜੀ ਕਹਿੰਦੇ ਆਓ ਬੁਲਾਓ ਕੋਲ ਆ ਕੇ। ਹਾਂਜੀ, ਹੋਰ ਸੁਣਾਓ ਆਂਟੀ ਜੀ ਕਿੱਦਾਂ? ਵਧੀਆ। ਮੌਸਮ ਵਧੀਆ ਕਰ ਦਿੱਤਾ।
ਮੌਸਮ ਪੈ ਗਿਆ।
ਹਾਂਜੀ ਹਾਂਜੀ, ਮੀਂਹ ਵਧੀਆ ਪੈ ਗਿਆ। ਕਿੰਨਾ ਤੇਜ਼ ਪਿਆ ਸੀ ਹਨਾ। ਹਾਂ
ਸਾਡੇ ਪਾਣੀ ਖੜ ਗਿਆ ਸੀ। ਉਹ ਸਾਡੇ ਘਰ ਨੀਵਾਂ ਆ ਨਾ।
ਹਾਂ ਹਾਂ ਹਾਂ।
ਉੱਥੇ ਪਾਣੀ ਖੜ ਜਾਂਦਾ ਆ, ਫਿਰ ਹੌਲੀ ਹੌਲੀ ਜਾਂਦਾ ਆ।
ਹਲੇ ਵੀ ਬੱਦਲ ਹੈਗਾ, ਹਲੇ ਵੀ ਸੰਭਾਵਨਾ ਹੈਗੀ ਮੀਂਹ ਦੀ। ਇਹ ਨਿਆਣੇ ਮਸਤੀ ਚ। ਲੈ ਲੈ ਲੈ, ਖੇਲਦੇ ਖੇਲਦੇ। ਉਹ ਲੈ, ਇਹ ਕੀ ਹੋ ਗਿਆ?
ਕੀ ਕਰਦੇ?
ਹਾਂ, ਸ਼ਰਾਰਤੀ ਬੱਚੇ ਆ। ਲੈ। ਹੈਲੋ ਕਰ ਦੋ ਸਾਰਿਆਂ ਨੂੰ। ਚਲੋ ਤੁਸੀਂ ਕਾਕੇ ਨਾਲ ਖੇਡ ਲਓ, ਕਾਕੇ ਨਾਲ ਖੇਡ ਲਾ।
ਨਹੀਂ।
ਨਹੀਂ ਖੇਡਣਾ? ਮੇਰੇ ਕੋਲ ਬਹਿਣਾ ਹੈਂ? ਉਹ ਦੇਖ ਤੈਨੂੰ ਬੁਲਾਉਂਦੀ ਆ, ਜਾ ਜਾ ਆ ਖੇਡ ਲਾ।
ਨਹੀਂ, ਮੰਮਾ ਕਹਿੰਦਾ ਪਿਆ।
ਅੱਛਾ ਅੱਛਾ, ਮੰਮਾ ਕਹਿੰਦਾ ਆ।
ਮੈਨੂੰ ਨਹੀਂ ਪਾਣਾ।
ਬੁਲਾਉਂਦਾ ਨਹੀਂ ਤੈਨੂੰ? ਕਾਹਤੇ?
ਉਹ ਗੁੱਸਾ ਕਰਦਾ ਪਿਆ।
ਗੁੱਸਾ ਕਰਦਾ ਤੇਰੇ ਨਾਲ, ਲੜ ਪੈਂਦਾ ਆ, ਰੋਣ ਲੱਗ ਪੈਂਦਾ ਨਾ।
ਹਾਂ, ਮੇਰੇ ਨਾਲ ਲੜਦਾ ਪਿਆ।
ਅੱਛਾ, ਤਾਂ ਨਹੀਂ ਜਾਂਦਾ ਤੂੰ ਉਹਦੇ ਕੋਲ? ਅੱਛਾ। ਬਹੁਤ ਪਿਆਰੀ ਆ। ਕਿੱਦਾਂ ਕਰਦਾ ਨਾ ਕਾਕਾ, ਮੰਮੀ ਮੰਮੀ ਕਰਦਾ ਨਾ।
ਕਾਕੇ ਦੀ ਬੱਲੀ। ਕਿੱਥੋਂ?
ਉਹ ਦੇ ਵਾਲਾ ਕਾਕਾ
ਉਹ ਦੇਖੋ।
ਗੱਲਾਂ ਕਰਦੇ ਹੋਏ ਨਾ।
ਉਹ ਮੇਰੀ ਧੱਕਾ ਮਾਰ ਦੂਗਾ ਮੈਨੂੰ।
ਉਹ ਧੱਕਾ ਮਾਰ ਦੂਗਾ ਤੈਨੂੰ। ਸ਼ਰਾਰਤੀ ਆ ਨਾ ਇਹ, ਸ਼ਰਾਰਤੀ ਆ।
ਹਾਂ।
ਇਹਦੇ ਨਾਲ ਤਾਂ ਭਾਵੇਂ ਰੋਜ਼ ਬਣਾਈ।
ਹਾਂ, ਇਹ ਬਹੁਤ ਗੱਲਾਂ ਬਹੁਤ ਕਰਦੀ ਆ, ਮੇਰੇ ਨਾਲ ਤਾਂ ਲੱਗੀ ਰਹਿੰਦੀ।
ਸ਼ਾਮ ਨੂੰ ਆ ਕੇ ਦੇਖ ਲਈ।
ਹੂੰ।
ਬੇਟਾ ਨਿਕਲ ਕਹੂਗੀ, ਬੇਟਾ ਚੱਲ ਤਿਆਰ ਹੋ।
ਅੱਛਾ।
ਮੈਂ ਮੰਮਾ ਆ।
ਹਾਂ,
ਬੇਟਾ ਬੁਖਾਰ ਹੋ ਗਿਆ। ਅੱਛਾ ਬੇਟਾ।
ਏਦਾਂ ਕਰਦੀ
ਲਾਉਂਦੀ, ਬਾਅਦ ਚ ਟੀਕਾ ਲਾਉਂਦੀ, ਏਦਾਂ ਭਰਦੀ ਸਿਰਿੰਜ।
ਹੈ, ਡਾਕਟਰ ਬਣ ਜਾਂਦੀ। ਅੱਛਾ। ਚਲੋ ਆਂਟੀ ਜੀ ਕਿੱਦਾਂ? ਸਾਰੇ ਜਾਣੇ ਹੁਣ ਆ ਗਏ ਆ, ਗਰੁੱਪ 'ਚ ਖੜ ਗਏ ਆ। ਹਾਂਜੀ, ਹਾਂ।
ਟਮਾਟਰ ਬੜੇ ਮਜ਼ੇਦਾਰ, ਟਮਾਟਰ ਬੜੇ ਮਜ਼ੇਦਾਰ।
ਕਿੰਨਾ ਸੋਹਣਾ ਲੱਗਦਾ। ਹਾਂ। ਹਾਂ, ਵਾਓ।